ਇੱਕ ਇਲਾਕਾ ਹੈ ਜੀ, ਪਿੰਡ ਗੰਡੂਆ। ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਵੇਲੇ ਨਾ ਇੱਥੋਂ ਦਾ ਰਹਿਣ ਵਾਲਾ ਇੱਕ ਗੁਰਸਿੱਖ, ਸਤਿਗੁਰੂ ਛੇਵੇਂ ਪਾਤਸ਼ਾਹ ਦੇ ਚਰਨਾਂ ਨਾਲ ਅਥਾਹ ਪਿਆਰ ਕਰਨ ਵਾਲਾ, ਨਾਮ ਆਇਆ ਜੀ ਭਾਈ ਮੁਗਲੂ। ਬਹੁਤ ਪ੍ਰੇਮ ਹੈ ਸਤਿਗੁਰ ਦੇ ਚਰਨਾਂ ਦੇ ਨਾਲ, ਨਿਤਨੇਮ ਕਰਦਾ ਹੈ, ਬਾਣੀ ਪੜ੍ਹਦਾ ਹੈ, ਸੇਵਾ ਕਰਦਾ ਹੈ। ਜਿਸ ਵੇਲੇ ਅੰਮ੍ਰਿਤਸਰ ਵਿਖੇ ਪਹਿਲੀ ਜੰਗ ਹੋਈ ਨਾ, ਇਹ ਭਾਈ ਮੁਗਲੂ ਵੀ ਬੜੀ ਬਹਾਦਰੀ ਨਾਲ ਲੜਿਆ ਜੀ। ਬਹੁਤ ਬਹਾਦਰੀ ਦੇ ਨਾਲ ਇਹ ਲੜਿਆ। ਲੜਦਿਆਂ ਲੜਦਿਆਂ ਭਾਈ ਮੁਗਲੂ ਗੰਭੀਰ ਜ਼ਖਮੀ ਹੋ ਗਿਆ। ਜ਼ਖਮੀ ਹੋ ਕੇ ਧਰਤੀ ਤੇ ਡਿੱਗ ਪਿਆ ਜੀ। ਇਹ ਜੰਗ ਸਤਿਗੁਰ ਨੇ ਜਿੱਤੀ, ਛੇਵੇਂ ਪਾਤਸ਼ਾਹ ਜੀ ਨੇ। ਜੰਗ ਜਿੱਤਣ ਤੋਂ ਬਾਅਦ ਸਤਿਗੁਰੂ ਜੰਗ ਦੇ ਮੈਦਾਨ 'ਚ ਜੋ ਗੁਰਸਿੱਖ ਸ਼ਹੀਦ ਹੋਏ ਸਨ, ਉਹਨਾਂ ਦੇ ਕੋਲ ਜਾ ਰਹੇ ਨੇ। ਜਿਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ, ਬੰਦੀ ਛੋੜ ਪਿਤਾ ਜੀ, ਦੀਨ ਦਿਆਲੂ ਪਿਤਾ ਜੀ ਭਾਈ ਮੁਗਲੂ ਦੇ ਕੋਲ ਪਹੁੰਚੇ ਤੇ ਕੀ ਵੇਖਦੇ ਨੇ? ਸਾਹ ਚੱਲਦੇ ਪਏ ਨੇ। ਸਤਿਗੁਰੂ ਉਸੇ ਹੀ ਜਗ੍ਹਾ ਤੇ ਬੈਠ ਗਏ। ਵੇਖੋ ਕਿੰਨੇ ਗਰੀਬ ਨਵਾਜ਼ ਨੇ ਛੇਵੇਂ ਪਾਤਸ਼ਾਹ ਜੀ। ਭਾਈ ਮੁਗਲੂ ਦਾ ਸਿਰ ਛੇਵੇਂ ਪਾਤਸ਼ਾਹ ਨੇ ਆਪਣੀ ਗੋਦ ਵਿੱਚ ਰੱਖ ਲਿਆ ਜੀ। ਭਾਈ ਮੁਗਲੂ ਦਾ ਸਿਰ ਗੋਦ 'ਚ ਰੱਖ ਕੇ ਨਾ ਆਪਣੇ ਹਜ਼ੂਰੀਏ ਦੇ ਨਾਲ, ਦੇਖੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਿਤਾ ਜੀ ਕਿੱਡੇ ਦਿਆਲੂ ਹੋ ਤੁਸੀਂ। ਭਾਈ ਮੁਗਲੂ ਦਾ ਚਿਹਰਾ ਸਾਫ਼ ਕੀਤਾ ਜੀ। ਚਿਹਰਾ ਸਾਫ਼ ਕਰਦੇ ਨੇ, ਮੱਥੇ ਤੇ ਹੱਥ ਫੇਰਿਆ ਛੇਵੇਂ ਪਾਤਸ਼ਾਹ ਜੀ ਨੇ। ਸਿੱਖ ਦੇ ਕੋਲੋਂ ਪਾਣੀ ਮੰਗਾਇਆ ਤਾਂ ਆਪਣੇ ਮੁਬਾਰਕ ਹੱਥਾਂ ਦੇ ਨਾਲ ਨਾ ਗੁਰੂ ਹਰਗੋਬਿੰਦ ਸਾਹਿਬ ਜੀ ਭਾਈ ਮੁਗਲੂ ਨੂੰ ਪਾਣੀ ਪਿਲਾ ਰਹੇ ਨੇ। ਕੈਸਾ ਗੁਰੂ ਹੈ! ਭਾਈ ਮੁਗਲੂ ਨੂੰ ਛੇਵੇਂ ਪਾਤਸ਼ਾਹ ਪਾਣੀ ਪਿਲਾ ਰਹੇ ਨੇ। ਜਦੋਂ ਪਾਣੀ ਪਿਲਾਇਆ, ਭਾਈ ਮੁਗਲੂ ਜੀ ਨੇ ਨੇਤਰ ਖੋਲ੍ਹੇ ਆਪਣੇ। ਨੇਤਰ ਖੋਲ੍ਹੇ ਤੇ ਕੀ ਵੇਖਦੇ ਨੇ ਕਿ ਮੇਰਾ ਸਿਰ ਛੇਵੇਂ ਪਾਤਸ਼ਾਹ ਪਿਤਾ ਜੀ ਦੀ ਗੋਦ ਵਿੱਚ ਹੈ। ਹੱਥ ਜੋੜ ਲਏ, ਸਤਿਗੁਰੂ ਅੱਜ ਮੈਂ ਧੰਨ ਹੋ ਗਿਆ।
ਪਿਤਾ ਜੀ, ਮੈਂ ਅੱਜ ਧੰਨ ਹੋ ਗਿਆ, ਮੇਰੇ ਗਰੀਬ ਦਾ ਸਿਰ ਤੁਸੀਂ ਆਪਣੀ ਗੋਦ ਵਿੱਚ ਰੱਖਿਆ। ਛੇਵੇਂ ਪਾਤਸ਼ਾਹ ਜੀ ਮੱਥੇ ਨੂੰ ਸਾਫ਼ ਕਰਦੇ ਨੇ, ਆਪਣੇ ਸਿੱਖ ਭਾਈ ਮੁਗਲੂ ਦਾ ਮੱਥਾ ਚੁੰਮਦੇ ਨੇ ਸਤਿਗੁਰੂ ਜੀ, ਲਾਡ ਪਏ ਕਰਦੇ ਨੇ। ਭਾਈ ਮੁਗਲੂ, ਬੜੀ ਬਹਾਦਰੀ ਨਾਲ ਤੂੰ ਲੜਿਆ, ਬੜੀ ਦਲੇਰੀ ਨਾਲ ਲੜਿਆ ਤੂੰ। ਉਹ ਭਾਈ ਮੁਗਲੂ, ਤੇਰੇ ਸਰੀਰ ਤੇ ਬਹੁਤ ਫੱਟ ਲੱਗ ਗਏ ਨੇ, ਦਰਦ ਹੁੰਦਾ ਹੋਵੇਗਾ। ਸਤਿਗੁਰੂ, ਦਰਦ ਕੈਸਾ, ਤਕਲੀਫ ਕੈਸੀ ਸਤਿਗੁਰੂ ਜੀ, ਮੇਰੇ ਤੋਂ ਭਾਗਾਂ ਵਾਲਾ ਹੋਰ ਕੌਣ ਹੋ ਸਕਦਾ ਹੈ? ਸਤਿਗੁਰੂ, ਜਿਸ ਸਿੱਖ ਦਾ ਸਿਰ ਸਤਿਗੁਰ ਦੀ ਗੋਦ ਵਿੱਚ ਹੋਵੇ, ਉਹ ਸਿੱਖ ਨੂੰ ਤਕਲੀਫ ਕੈਸੀ, ਦਰਦ ਕੈਸਾ ਉਹਨੂੰ। ਆਹਾ, ਤਕਲੀਫ ਕੈਸੀ, ਦਰਦ ਕੈਸਾ। ਸਤਿਗੁਰ ਨੇ ਜਦੋਂ ਭਾਈ ਮੁਗਲੂ ਕੋਲੋਂ ਇਹ ਗੱਲ ਸੁਣੀ ਨਾ, ਜਿਸ ਸਿੱਖ ਦਾ ਸਤਿਗੁਰੂ ਸਿਰ ਸਤਿਗੁਰ ਦੀ ਗੋਦ ਵਿੱਚ ਹੋਵੇ, ਉਹਨੂੰ ਦਰਦ ਕਿਹੋ ਜਿਹਾ, ਤਕਲੀਫ ਕੈਸੀ ਉਹਨੂੰ। ਤੇ ਮਹਾਰਾਜ ਕਹਿੰਦੇ, ਕੋਈ ਇੱਛਾ ਹੈ, ਕੋਈ ਮੰਗ ਹੈ? ਸਤਿਗੁਰੂ, ਹੁਣ ਇੱਛਾ ਕਾਹਦੀ, ਮੰਗ ਕਾਹਦੀ? ਮੇਰੇ ਤਾਂ ਬਹੁਤ ਵੱਡੇ ਭਾਗ ਨੇ ਜੋ ਮੇਰਾ ਸਿਰ ਤੁਹਾਡੀ ਪਵਿੱਤਰ ਗੋਦ ਵਿੱਚ ਹੈ। ਸਤਿਗੁਰੂ ਕਿਰਪਾ ਕਰੋ, ਇਸੇ ਹੀ ਤਰ੍ਹਾਂ ਜਦੋਂ ਮੇਰੇ ਸਵਾਸ ਨਿਕਲਣ ਨਾ, ਮੇਰਾ ਸਿਰ ਤੇਰੀ ਗੋਦ ਵਿੱਚ ਹੋਵੇ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਪਤਾ ਕੀ ਕਹਿੰਦੇ? ਕਹਿੰਦੇ, ਭਾਈ ਮੁਗਲੂ, ਅਜੇ ਤੇਰੀ ਉਮਰ ਹੈਗੀ ਆ, ਅਜੇ ਤੇਰੀ ਉਮਰ ਹੈਗੀ ਆ, ਅਜੇ ਤੁਸੀਂ ਹੋਰ ਦੁਨੀਆ ਤੇ ਰਹਿ ਕੇ ਟੁੱਟਿਆਂ ਨੂੰ ਗੁਰੂ ਨਾਨਕ ਦੇ ਘਰ ਨਾਲ ਜੋੜਨਾ ਵਾ। ਉਸ ਵੇਲੇ ਭਾਈ ਮੁਗਲੂ ਜੀ ਆਖਣ ਲੱਗੇ, ਸਤਿਗੁਰੂ ਛੇਵੇਂ ਪਾਤਸ਼ਾਹ ਜੀ, ਹੇ ਦੀਨਾ ਬੰਧੂ ਜੀ, ਫਿਰ ਇੱਕ ਬੇਨਤੀ ਹੈ, ਫਿਰ ਇੱਕ ਕਿਰਪਾ ਕਰਿਓ ਸਤਿਗੁਰੂ ਜੀ। ਵੀ ਉਹ ਕਿਹੜੀ? ਹੇ ਗੁਰੂ ਹਰਗੋਬਿੰਦ ਸਾਹਿਬ ਪਿਤਾ ਜੀ, ਹੇ ਬੰਦੀ ਛੋੜ ਪਿਤਾ ਜੀ, ਹੇ ਗਰੀਬ ਨਵਾਜ ਪਿਤਾ ਜੀ, ਫਿਰ ਇੱਕ ਕਿਰਪਾ ਕਰਿਓ, ਜਦੋਂ ਮੇਰਾ ਅਖੀਰਲਾ ਸਮਾਂ ਹੋਵੇ ਨਾ, ਜਿਸ ਵੇਲੇ ਮੇਰਾ ਅਖੀਰਲਾ ਸਮਾਂ ਸਤਿਗੁਰੂ ਜੀ ਹੋਵੇ, ਇਸੇ ਤਰ੍ਹਾਂ ਮੇਰਾ ਸਿਰ ਤੇਰੀ ਪਵਿੱਤਰ ਗੋਦ ਵਿੱਚ ਹੋਵੇ। ਆਹਾ। ਛੇਵੇਂ ਪਾਤਸ਼ਾਹ ਜੀ 2 ਮਿੰਟ ਚੁੱਪ ਕਰ ਗਏ, ਨੇਤਰ ਬੰਦ ਨੇ ਸਤਿਗੁਰੂ ਜੀ ਦੇ, ਗੁਰੂ ਹਰਗੋਬਿੰਦ ਸਾਹਿਬ ਪਿਤਾ ਜੀ ਦੇ। ਸਤਿਗੁਰੂ ਨੇਤਰ ਖੋਲੇ, ਕਹਿੰਦੇ ਭਾਈ ਮੁਗਲੂ ਜੀ ਕੀ ਕਹਿੰਦੇ ਹੋ? ਸਤਿਗੁਰੂ ਤੁਹਾਡੇ ਚਰਨਾਂ 'ਤੇ ਬੇਨਤੀ ਹੈ, ਜਦੋਂ ਮੇਰੇ ਗਰੀਬ ਦਾ ਅਖੀਰਲਾ ਸਮਾਂ ਹੋਵੇ ਨਾ ਸਤਿਗੁਰੂ ਗਰੀਬ ਨਵਾਜ਼ ਜੀ, ਫਿਰ ਇੱਕ ਕਿਰਪਾ ਕਰਿਓ ਪਿਤਾ ਜੀ, ਇੱਕ ਕਿਰਪਾ ਕਰਿਓ, ਇਸੇ ਤਰ੍ਹਾਂ ਮੇਰਾ ਸਿਰ ਤੁਹਾਡੀ ਮੁਬਾਰਕ ਗੋਦ ਵਿੱਚ ਹੋਵੇ। ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਭਾਈ ਮੁਗਲੂ, ਅਸੀਂ ਤੇਰੇ ਤੋਂ ਪਹਿਲਾਂ ਇਸ ਦੁਨੀਆ ਤੋਂ ਚਲੇ ਜਾਣਾ ਹੈ, ਤੇਰੀ ਉਮਰ ਅਜੇ ਲੰਬੀ ਹੈ। ਭਾਈ ਮੁਗਲੂ ਜੀ ਨੇ ਦੋਵੇਂ ਹੱਥ ਜੋੜੇ, ਮਹਾਰਾਜ ਫਿਰ ਇੱਕ ਬੇਨਤੀ ਹੈ, ਜਿਸ ਜਾਮੇ ਵਿੱਚ ਵੀ ਤੁਸੀਂ ਹੋਵੋ, ਜਿੱਥੇ ਵੀ ਤੁਹਾਡੀ ਜੋਤ ਮਹਾਰਾਜ ਹੋਵੇ, ਫਿਰ ਇੱਕ ਕਿਰਪਾ ਕਰਿਓ ਮਹਾਰਾਜ ਜੀ, ਮੇਰਾ ਅਖੀਰਲਾ ਸਮਾਂ ਸੰਭਾਲਿਓ। ਫਿਰ ਆਪ ਜੀ ਮੇਰਾ ਲੋਕ ਵੀ ਸੁਖੀਆ ਆਪ ਜੀ ਨੇ ਕਰਨਾ ਹੈ, ਪਰ ਲੋਕ ਵੀ ਸੁਹੇਲਾ ਕਰਨਾ ਹੈ। ਪਿਤਾ ਜੀ ਫਿਰ ਇੱਕ ਕਿਰਪਾ ਕਰਿਓ, ਇੱਕ ਤਰਸ ਕਰਿਓ ਮੇਰੇ ਗਰੀਬ ਤੇ, ਜਿੱਥੇ ਵੀ ਤੁਹਾਡੀ ਜੋਤ ਮਹਾਰਾਜ ਉਸ ਵੇਲੇ ਹੋਵੇ ਜਦੋਂ ਮੇਰਾ ਅਖੀਰਲਾ ਸਮਾਂ ਹੋਵੇ, ਮੇਰੇ ਗਰੀਬ ਦਾ ਆ ਕੇ ਅਖੀਰਲਾ ਸਮਾਂ ਪਿਤਾ ਜੀ ਸੰਭਾਲ ਲੈਣਾ ਆਪ ਜੀ ਨੇ। ਸਤਸੰਗੀਏ ਵੇਖੋ ਸਿੱਖ ਤੇ ਗੁਰੂ ਦਾ ਕਿਹੋ ਜਿਹਾ ਪਿਆਰ ਹੈ, ਕੈਸਾ ਪਿਆਰ ਹੈ। ਜੇ ਸਿੱਖ ਗੁਰੂ ਵੱਲ ਇੱਕ ਕਦਮ ਵਧਾਉਂਦਾ ਹੈ ਤਾਂ ਗੁਰੂ ਕਰੋੜਾਂ ਕਦਮ ਅੱਗੇ ਹੋ ਕੇ ਸਿੱਖ ਨੂੰ ਗਲ ਦੇ ਨਾਲ ਲਾਉਂਦਾ ਹੈ। ਪ੍ਰੇਮ ਦਾ ਇੱਕ ਕਦਮ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਕੋਟ ਪੈਂਡਾ ਸਤਿਗੁਰੂ ਆਗੇ ਹੋਏ ਲੇਤ ਹੈ। ਪ੍ਰੇਮ ਵਾਲੇ ਕਦਮ। ਸਤਸੰਗੀਓ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਖਣ ਲੱਗੇ, ਉਹ ਭਾਈ ਮੁਗਲੂ, ਉਹ ਭਾਈ ਮੁਗਲੂ, ਜਾ ਤੇਰਾ ਪਿਆਰ ਵੇਖ ਕੇ, ਤੇਰੀ ਭਾਵਨਾ ਵੇਖ ਕੇ ਤੇਰੇ ਨਾਲ ਇਹ ਬਚਨ ਕਰਦੇ ਆ ਭਾਈ ਮੁਗਲੂ, ਜਦੋਂ ਤੇਰਾ ਅਖੀਰਲਾ ਸਮਾਂ ਹੋਵੇਗਾ, ਜਦੋਂ ਤੇਰਾ ਅਖੀਰਲਾ ਸਮਾਂ ਹੋਵੇਗਾ, ਤੇਰਾ ਅੰਤਿਮ ਸਮਾਂ ਆਵੇਗਾ, ਅਸੀਂ ਜਿਸ ਜਾਮੇ ਵਿੱਚ ਵੀ ਹੋਵਾਂਗੇ ਨਾ, ਆਪ ਆ ਕੇ ਤੇਰਾ ਅਖੀਰਲਾ ਸਮਾਂ ਸੰਭਾਲਾਂਗੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਵੇਖੋ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭਾਈ ਮੁਗਲੂ ਨੂੰ ਬਚਨ ਦੇ ਦਿੱਤਾ ਜੀ।
ਹੁਣ ਸਮਾਂ ਬੀਤਿਆ ਜੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੋਂ ਬਾਅਦ ਗੁਰੂ ਹਰਰਾਏ ਸਾਹਿਬ ਜੀ ਦਾ ਸਮਾਂ ਆਇਆ। ਇਹ ਭਾਈ ਮੁਗਲੂ ਸੇਵਾ ਕਰਦਾ ਜੀ, ਵਿਚਰਦਾ ਪਿਆ। ਉਮਰ ਵਡੇਰੀ ਹੋ ਰਹੀ, ਦੁਨਿਆਵੀ ਉਮਰ ਵਡੇਰੀ ਹੁੰਦੀ ਪਈ ਹੈ। ਸਮਾਂ ਆਇਆ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ। ਭਾਈ ਮੁਗਲੂ ਜੀ ਫਿਰ ਵੀ ਵਿਚਰਦੇ ਨੇ ਸੰਸਾਰ ਦੇ ਵਿੱਚ, ਸਿੱਖੀ ਦਾ ਪ੍ਰਚਾਰ ਵੀ ਕਰਦੇ ਨੇ, ਟੁੱਟਿਆਂ ਨੂੰ ਗੁਰੂ ਨਾਨਕ ਦੇ ਘਰ ਨਾਲ ਜੋੜਦੇ ਵੀ ਨੇ। ਇਧਰੋਂ ਸਮਾਂ ਹੁਣ ਆ ਗਿਆ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਦਾ। ਭਾਈ ਮੁਗਲੂ ਦੀ ਉਮਰ ਵਡੇਰੀ ਹੋ ਗਈ ਜੀ, ਸਰੀਰ ਬਿਰਧ ਹੋ ਗਿਆ ਜੀ। ਸਿੱਖੀ ਦਾ ਪ੍ਰਚਾਰ ਹੁਣ ਵੀ ਕਰਦੇ ਨੇ, ਪਰ ਹੁਣ ਗੁਰਮੁਖੋ ਉਮਰ ਵਡੇਰੀ ਹੈ। ਬਸ ਆਪਣੇ ਇਲਾਕੇ ਦੇ ਵਿੱਚ ਪਿੰਡ ਗੰਡੂਆ 'ਚ ਕੋਲ ਕੋਲ ਹੀ ਸਿੱਖੀ ਦਾ ਪ੍ਰਚਾਰ ਕਰਦੇ ਨੇ। ਸਾਰੇ ਨਗਰ ਵਾਲੇ ਬਹੁਤ ਸਤਿਕਾਰ ਕਰਦੇ ਨੇ ਭਾਈ ਮੁਗਲੂ ਜੀ ਦਾ। ਕਮਾਈ ਬਹੁਤ ਹੈ। ਸਮਾਂ ਬੀਤਦਾ ਜਾ ਰਿਹਾ ਜੀ। ਇੱਧਰ ਸਤਸੰਗੀਓ, ਇੱਕ ਦਿਨ ਭਾਈ ਮੁਗਲੂ ਜੀ ਅੰਮ੍ਰਿਤ ਵੇਲੇ ਚੌਂਕੜਾ ਮਾਰ ਕੇ ਬੈਠੇ ਨੇ। ਸਤਿਗੁਰ ਦੇ ਮੁਬਾਰਕ ਚਰਨਾਂ ਦਾ ਧਿਆਨ ਧਰਿਆ ਹੋਇਆ ਸਿਮਰਨ ਕਰ ਰਹੇ ਨੇ ਭਾਈ ਮੁਗਲੂ ਜੀ। ਸਿਮਰਨ ਕਰਦਿਆਂ ਕਰਦਿਆਂ ਅੱਜ ਭਾਈ ਮੁਗਲੂ ਜੀ ਨੂੰ ਇਦਾਂ ਮਹਿਸੂਸ ਹੋਇਆ ਜਿਵੇਂ ਹੁਣ ਮੇਰਾ ਅਖੀਰਲਾ ਸਮਾਂ ਆ ਗਿਆ ਹੈ। ਸਿਮਰਨ ਦੀ ਸਮਾਪਤੀ ਤੋਂ ਉਪਰੰਤ ਅੱਜ ਗਲ 'ਚ ਪੱਲਾ ਪਾ ਕੇ ਭਾਈ ਮੁਗਲੂ ਜੀ ਨੇ ਛੇਵੇਂ ਪਾਤਸ਼ਾਹ ਦੇ ਚਰਨਾਂ ਦੇ ਹੱਥ ਜੋੜ ਕੇ ਬੇਨਤੀ ਕੀਤੀ, ਹੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਪਿਤਾ ਜੀ, ਆਪ ਜੀ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਜਦੋਂ ਅਖੀਰਲਾ ਸਮਾਂ ਹੋਵੇਗਾ ਅਸੀਂ ਆਪ ਆ ਕੇ ਸੰਭਾਲਾਂਗੇ, ਮਹਾਰਾਜ ਕਿਰਪਾ ਕਰੋ। ਹੁਣ ਗਰੀਬ ਦਾ ਅਖੀਰਲਾ ਸਮਾਂ ਆ ਗਿਆ ਮਹਾਰਾਜ ਜੀ, ਗਰੀਬ ਦਾ ਅਖੀਰਲਾ ਸਮਾਂ ਆਪ ਆ ਕੇ ਸੰਭਾਲੋ। ਇਧਰੋਂ ਭਾਈ ਮੁਗਲੂ ਜੀ ਨੇ ਪਰਿਵਾਰ ਦੇ ਮੈਂਬਰਾਂ ਨੂੰ ਬੁਲਾਇਆ, ਆਖਿਆ ਜੀ ਅੱਜ ਦਰਵਾਜ਼ੇ ਖੁੱਲੇ ਰਹਿਣ ਦਿਓ, ਅੱਜ ਮੇਰੇ ਗੁਰੂ ਜੀ ਨੇ ਆਉਣਾ ਹੈ, ਅੱਜ ਦਰਵਾਜ਼ੇ ਖੁੱਲੇ ਰਹਿਣ ਦਿਓ। ਆਂਢੀਆਂ ਗੁਆਂਢੀਆਂ ਨੂੰ ਬੁਲਾ ਲਿਆ, ਪਿੰਡ ਵਾਲਿਆਂ ਨੂੰ ਬੁਲਾ ਲਿਆ। ਹੁਣ ਕਈ ਸੋਚਦੇ ਨੇ ਕਿਤੇ ਸ਼ਾਇਦ ਭਾਈ ਮੁਗਲੂ ਜੀ ਦੀ ਉਮਰ ਵਡੇਰੀ ਹੋ ਗਈ ਹੈ, ਇਹਨਾਂ ਨੂੰ ਕੋਈ ਸਮਝ ਨਹੀਂ ਪੈ ਰਹੀ, ਇਹ ਕੀ ਕਹਿੰਦੇ ਅੱਜ ਦਰਵਾਜ਼ੇ ਖੁੱਲੇ ਰਹਿਣ ਦਿਓ? ਵੀ ਹਾਂ, ਅੱਜ ਦਰਵਾਜ਼ੇ ਖੁੱਲੇ ਰਹਿਣ ਦਿਓ, ਅੱਜ ਮੇਰੇ ਗੁਰੂ ਨਾਨਕ ਨੇ ਆਉਣਾ ਹੈ। ਸਤਸੰਗੀਓ, ਸਤਿਗੁਰ ਦੇ ਪਿਆਰ ਦੇ ਵਿੱਚ ਭਾਈ ਮੁਗਲੂ ਜੀ ਬੈਠੇ ਹੋਏ ਨੇ।
ਸਤਿਗੁਰ ਦੇ ਚਰਨਾਂ ਦਾ ਧਿਆਨ ਹੈ। ਇੰਨੇ ਨੂੰ ਕੰਨਾਂ ਦੇ ਵਿੱਚ ਘੋੜਿਆਂ ਦੀ ਗੁਰਮੁਖੋ ਪੈਰਾਂ ਦੀ ਆਵਾਜ਼ ਪਈ। ਆਵਾਜ਼ ਤੇਜ਼ ਹੁੰਦੀ ਪਈ ਹੈ। ਕੁਝ ਕੁ ਸਮੇਂ ਤੱਕ ਇੱਦਾਂ ਮਹਿਸੂਸ ਜਿਵੇਂ ਘੋੜਿਆਂ ਦੀ ਆਵਾਜ਼ ਬਿਲਕੁਲ ਬੂਹੇ ਦੇ ਅੱਗੇ ਹੈ। ਗੁਰੂ ਤੇਗ ਬਹਾਦਰ ਪਿਤਾ ਜੀ ਘੋੜੇ ਤੋਂ ਉਤਰੇ, ਹੋਰ ਸਿੱਖ ਨਾਲ ਨੇ, ਅੰਦਰ ਗਏ। ਭਾਈ ਮੁਗਲੂ ਦੀ ਸਮਾਧੀ 'ਚ ਜੁੜੇ ਹੋਏ ਨੇ। ਜਾ ਕੇ ਸਤਿਗੁਰੂ ਜੀ ਗਰੀਬ ਨਵਾਜ ਗੁਰੂ ਤੇਗ ਬਹਾਦਰ ਪਿਤਾ ਜੀ ਆਖਣ ਲੱਗੇ, ਉਹ ਭਾਈ ਮੁਗਲੂ ਅੱਖਾਂ ਖੋਲ, ਅਸੀਂ ਆ ਗਏ ਹਾਂ। ਵੇਖਿਆ ਮੇਰੇ ਸਤਿਗੁਰ ਦੀ ਆਵਾਜ਼, ਮੇਰੇ ਗਰੀਬ ਨਵਾਜ ਸਤਿਗੁਰੂ ਜੀ ਦੀ ਆਵਾਜ਼ ਉਹੀ ਆਵਾਜ਼ ਜਿਵੇਂ ਛੇਵੇਂ ਪਾਤਸ਼ਾਹ ਜੀ ਮੈਨੂੰ ਆਵਾਜ਼ ਦਿਆ ਕਰਦੇ ਸਨ। ਨੇਤਰ ਖੋਲੇ, ਕੀ ਵੇਖਦੇ ਨੇ? ਸਾਹਮਣੇ ਗੁਰੂ ਤੇਗ ਬਹਾਦਰ ਪਿਤਾ ਜੀ ਖਲੋਤੇ ਨੇ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਗੁਰੂ ਤੇਗ ਬਹਾਦਰ ਜੀ ਸਿੱਖ ਦਾ ਪਿਆਰ ਵੇਖ ਕੇ ਜ਼ਮੀਨ ਤੇ ਬੈਠ ਗਏ। ਭਾਈ ਮੁਗਲੂ ਦਾ ਉਸੇ ਤਰ੍ਹਾਂ ਸਿਰ ਆਪਣੀ ਗੋਦ ਵਿੱਚ ਰੱਖਿਆ ਜਿਵੇਂ ਛੇਵੇਂ ਪਾਤਸ਼ਾਹ ਜੀ ਨੇ ਰੱਖਿਆ ਸੀ। ਉਸੇ ਤਰ੍ਹਾਂ ਜਦੋਂ ਸਿਰ ਆਪਣੀ ਗੋਦ 'ਚ ਰੱਖਿਆ ਤੇ ਗੁਰੂ ਤੇਗ ਬਹਾਦਰ ਪਿਤਾ ਜੀ ਸਿਰ ਤੇ ਹੱਥ ਫੇਰਦੇ ਨੇ, ਮੱਥੇ ਤੇ ਹੱਥ ਫੇਰਦੇ ਨੇ। ਇੱਧਰ ਭਾਈ ਮੁਗਲੂ ਦੇ ਨੇਤਰ ਵੀ ਸਤਿਗੁਰੂ ਦੇ ਨੇਤਰਾਂ ਦੇ ਵਿੱਚ, ਸਤਿਗੁਰੂ ਵੀ ਭਾਈ ਮੁਗਲੂ ਜੀ ਨੂੰ ਅਸੀਸਾਂ ਦੇ ਰਹੇ ਨੇ, ਮੱਥੇ ਤੇ ਹੱਥ ਫੇਰਦੇ ਨੇ, ਅਸੀਸਾਂ ਦੇ ਰਹੇ ਨੇ। ਤੇ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਆਖਣ ਲੱਗੇ, ਭਾਈ ਮੁਗਲੂ ਬੋਲ ਵਾਹਿਗੁਰੂ, ਬੋਲ ਵਾਹਿਗੁਰੂ। ਹੁਣ ਭਾਈ ਮੁਗਲੂ ਵਾਹਿਗੁਰੂ ਵਾਹਿਗੁਰੂ ਬੋਲਦਾ। ਸਤਸੰਗੀਓ, ਜਿਹੜਾ ਛੇਵੇਂ ਪਾਤਸ਼ਾਹ ਨੇ ਬਚਨ ਦਿੱਤਾ ਸੀ, ਉਹ ਭਾਈ ਮੁਗਲੂ ਜਦੋਂ ਤੇਰਾ ਅਖੀਰਲਾ ਸਮਾਂ ਹੋਵੇਗਾ ਇਸੇ ਤਰ੍ਹਾਂ ਹੀ ਤੇਰਾ ਸਿਰ ਸਾਡੀ ਗੋਦ ਵਿੱਚ ਹੋਵੇਗਾ। ਵੇਖੋ ਉਸ ਤੋਂ ਬਾਅਦ ਸਮਾਂ ਗੁਰੂ ਹਰਿਰਾਏ ਸਾਹਿਬ ਦਾ, ਗੁਰੂ ਹਰਕ੍ਰਿਸ਼ਨ ਸਾਹਿਬ ਦਾ, ਗੁਰੂ ਤੇਗ ਬਹਾਦਰ ਜੀ ਵੇਖੋ ਪੁਕਾਰ ਸੁਣ ਕੇ ਭਾਈ ਮੁਗਲੂ ਦਾ ਸਿਰ ਆਪਣੀ ਗੋਦ ਵਿੱਚ ਰੱਖਿਆ। ਸਤਸੰਗੀਓ, ਭਾਈ ਮੁਗਲੂ ਵਾਹਿਗੁਰੂ ਕਰਦੇ ਆ, ਵਾਹਿਗੁਰੂ ਵਾਹਿਗੁਰੂ ਕਰਦੇ ਆ, ਵਾਹਿਗੁਰੂ ਵਿੱਚ ਅਭੇਦ ਹੋ ਗਏ। ਇਹ ਹੈ ਸਿੱਖ ਤੇ ਗੁਰੂ ਦਾ ਪਿਆਰ।